ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਇੱਕ ਹੋਰ ਨਾਵਲਕਾਰ ਜਿਨ੍ਹਾਂ ਦਾ ਨਾਮ ਹੈ ਸੁਰਿੰਦਰ ਸਿੰਘ ਨਰੂਲਾ। ਇਹਨਾਂ ਦਾ U G C net ਤੇ ਪੰਜਾਬੀ ਲੈਕਚਰਰ ਦੇ ਸਿਲੇਬਸ ਦੇ ਵਿੱਚ ਇਹਨਾਂ ਦਾ ਹੈਗਾ ਬਹੁਤ ਵੱਡਾ ਜ਼ਿਕਰ ਆ, mastercadre ਦੇ ਸਿਲੇਬਸ ਦੇ ਵਿੱਚ ਨਹੀਂ ਆ। ਸਭ ਤੋਂ ਪਹਿਲਾਂ ਦੇਖਦੇ ਹਾਂ ਅਸੀਂ ਜਨਮ। ਜਨਮ ਹੋਇਆ ਇਹਨਾਂ ਦਾ ਅੱਠ ਨਵੰਬਰ ਉੱਨੀ ਸੌ ਸਤਾਰਾਂ ਈਸਵੀ ਨੂੰ। ਹੋਇਆ ਕਿੱਥੇ? ਅੰਮ੍ਰਿਤਸਰ ਦੇ ਵਿੱਚ। ਪਿਤਾ ਜੀ ਦਾ ਨਾਮ ਸੀ ਜਵਾਹਰ ਸਿੰਘ, ਮਾਤਾ ਦਾ ਨਾਮ ਸੀ ਜਸਵੰਤ ਕੌਰ। ਮੌਤ ਹੋਈ ਇਹਨਾਂ ਦੀ ਦੋ ਹਜ਼ਾਰ ਸੱਤ ਦੇ ਵਿੱਚ। ਹੁਣ ਦੇਖਦੇ ਹਾਂ ਇਹਨਾਂ ਦੀ ਪੜ੍ਹਾਈ ਬਾਰੇ। ਇਹਨਾਂ ਨੇ ਦਸਵੀਂ ਦੀ ਪ੍ਰੀਖਿਆ ਕਹਿੰਦੇ ਪਾਸ ਕਰਨ ਤੋਂ ਬਾਅਦ ਹਿੰਦੂ ਕਾਲਜ ਅੰਮ੍ਰਿਤਸਰ ਤੋਂ ਉੱਨੀ ਸੌ ਛੱਤੀ ਈਸਵੀ ਵਿੱਚ ਇੰਟਰਮੀਡੀਏਟ ਦੀ ਪ੍ਰੀਖਿਆ ਪਾਸ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਅਠੱਤੀ ਈਸਵੀ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਤੋਂ ਬੀ ਏ ਪਾਸ ਕੀਤੀ ਅਤੇ ਉੱਨੀ ਸੌ ਬਤਾਲੀ ਈਸਵੀ ਵਿੱਚ ਇਹਨਾਂ ਨੇ ਐਮ ਏ ਅੰਗਰੇਜ਼ੀ ਕੀਤੀ। ਪੜ੍ਹਾਈ ਤੋਂ ਬਾਅਦ ਇਹਨਾਂ ਨੇ ਖਾਲਸਾ ਕਾਲਜ ਅੰਮ੍ਰਿਤਸਰ ਅਤੇ ਖਾਲਸਾ ਕਾਲਜ ਰਾਵਲਪਿੰਡੀ ਵਿੱਚ ਲੈਕਚਰਰ ਦੀ ਨੌਕਰੀ ਕੀਤੀ। ਠੀਕ ਆ। ਉਸ ਤੋਂ ਬਾਅਦ ਉੱਨੀ ਸੌ ਪਝੱਤਰ ਈਸਵੀ ਵਿੱਚ ਗੌਰਮੈਂਟ ਕਾਲਜ ਲੁਧਿਆਣਾ ਤੋਂ ਅੰਗਰੇਜ਼ੀ ਵਿਭਾਗ ਦੇ ਮੁਖੀ ਵਜੋਂ ਰਿਟਾਇਰ ਹੋਏ। ਇਹਨਾਂ ਨੂੰ ਜਿਹੜਾ ਆ ਯਥਾਰਥਵਾਦੀ ਧਾਰਾ ਦਾ ਮੁੱਖ ਸੰਚਾਲਕ ਮੰਨਿਆ ਜਾਂਦਾ। ਬਹੁਤ ਜ਼ਿਆਦਾ ਇੰਪੋਰਟੈਂਟ ਆ, ਪੇਪਰ ਦੇ ਵਿੱਚ ਪੁੱਛਦੇ ਆ ਕਿ ਯਥਾਰਥਵਾਦੀ ਧਾਰਾ ਦਾ ਸੰਚਾਲਕ ਜਾਂ ਯਥਾਰਥਵਾਦੀ ਧਾਰਾ ਦਾ ਕਵੀ ਕਿਹੜਾ ਆ, ਅਤੇ ਉੱਥੇ ਤੁਸੀਂ ਸੁਰਿੰਦਰ ਸਿੰਘ ਨਰੂਲਾ ਦਾ ਨਾਮ ਲੈਣਾ ਹੈ। ਉਸ ਤੋਂ ਬਾਅਦ ਇਹ ਕਹਿੰਦਾ ਇਹਨਾਂ ਨੇ ਨਾਵਲ, ਕਹਾਣੀ, ਆਲੋਚਨਾ ਅਤੇ ਕਵਿਤਾਵਾਂ ਲਿਖੀਆਂ। ਇਹਨਾਂ ਦੀਆਂ ਰਚਨਾਵਾਂ ਵਿੱਚ ਉਹਨਾਂ ਦਾ ਜੀਵਨ ਸੰਘਰਸ਼ ਅਤੇ ਜੀਵਨ ਪ੍ਰਤੀ ਉਹਨਾਂ ਦਾ ਹਾਵ ਮੁਖੀ ਪਹੁੰਚ ਹਰ ਪੱਧਰ 'ਤੇ ਦਿਖਾਈ ਦਿੰਦਾ ਹੈ। ਅਤੇ ਇਹਨਾਂ ਨੇ ਅੰਗਰੇਜ਼ੀ ਅਤੇ ਪੰਜਾਬੀ ਦੋਵੇਂ ਭਾਸ਼ਾਵਾਂ ਦੇ ਵਿੱਚ ਲਿਖਿਆ ਅਤੇ ਇਹਨਾਂ ਨੇ ਨਿੱਕੀ ਕਹਾਣੀ ਲਿਖ ਕੇ ਪੰਜਾਬੀ ਸਾਹਿਤ ਜਗਤ ਵਿੱਚ ਪ੍ਰਵੇਸ਼ ਕੀਤਾ, ਪਰ ਜਿਹੜੀ ਇਹਨਾਂ ਨੂੰ ਪ੍ਰਸਿੱਧੀ ਆ ਉਹ ਨਾਵਲਾਂ ਕਰਕੇ ਮਿਲੀ। ਇਹਨਾਂ ਨੂੰ ਚੇਤਨਾ ਪ੍ਰਵਾਹ ਸ਼ੈਲੀ ਵਿੱਚ ਰਚਨ ਕਰਨ ਵਾਲਾ ਪਹਿਲਾ ਨਾਵਲਕਾਰ ਵੀ ਮੰਨਿਆ ਜਾਂਦਾ ਆ। ਹੁਣ ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਕਵਿਤਾ। ਕਵਿਤਾ ਇਹਨਾਂ ਨੇ ਉੱਨੀ ਸੌ ਪਚਾਸੀ ਵਿੱਚ ਕਾਮਾਗਾਟਾ ਮਾਰੂ ਲਿਖੀ ਹੈ, ਇਹਨਾਂ ਦੀ ਲੰਬੀ ਕਵਿਤਾ ਆ। ਅਤੇ ਨੰਬਰ ਦੋ 'ਤੇ ਇਹਨਾਂ ਨੇ ਲਿਖਿਆ ਪੀਲੇ ਪੱਤਰ, ਇਹ ਕਾਵਿ ਸੰਗ੍ਰਹਿ ਹੈ। ਇਹ ਯਾਦ ਰੱਖਣਾ, ਇੱਕ ਕਵਿਤਾ ਹੈ, ਇੱਕ ਕਾਵਿ ਸੰਗ੍ਰਹਿ ਹੈ। ਉਸ ਤੋਂ ਬਾਅਦ ਨਾਵਲਾਂ ਦੀ ਗੱਲ ਕਰਦੇ ਹਾਂ। ਪਿਓ ਪੁੱਤਰ ਉੱਨੀ ਸੌ ਛਿਆਲੀ ਈਸਵੀ ਵਿੱਚ ਬਹੁਤ ਪ੍ਰਸਿੱਧ ਨਾਵਲ ਹੈ, ਇਹਦੇ ਨਾਲ ਇਹਨਾਂ ਨੂੰ ਪ੍ਰਸਿੱਧੀ ਮਿਲੀ ਸੀਗੀ। ਦੀਨ ਤੇ ਦੁਨੀਆ ਉੱਨੀ ਸੌ ਇਕਵੰਜਾ ਈਸਵੀ, ਨੀਲੀ ਬਾਰ ਉੱਨੀ ਸੌ ਬਵੰਜਾ, ਲੋਕ ਦਰਸ਼ਨ ਉੱਨੀ ਸੌ ਬਵੰਜਾ, ਜੱਗ ਬੀਤੀ ਉੱਨੀ ਸੌ ਚੁਰੰਜਾ, ਸਿੱਲ੍ਹ ਅਲੂਣੀ ਉੱਨੀ ਸੌ ਬਾਹਠ, ਦਿਲ ਦਰਿਆ ਉੱਨੀ ਸੌ ਤਰੇਂਹਠ, ਗੱਲਾਂ ਦੀਨ ਰਾਤ ਦੀਆਂ ਉੱਨੀ ਸੌ ਅਠਾਹਠ, ਰਾਹੇ ਕੁਰਾਹੇ ਉੱਨੀ ਸੌ ਇਕਿਆਸੀ ਈਸਵੀ। ਉਸ ਤੋਂ ਬਾਅਦ ਕਹਾਣੀ ਸੰਗ੍ਰਹਿ ਲਿਖੇ ਇਹਨਾਂ ਨੇ ਕੁਛ, ਇਹਦੇ ਵਿੱਚ ਹੈਗਾ ਲੋਕ ਪਰਲੋਕ ਉੱਨੀ ਸੌ ਪਚਵੰਜਾ ਈਸਵੀ, ਰੂਪ ਤੇ ਪਰਛਾਵੇਂ ਉੱਨੀ ਸੌ ਤਰਵੰਜਾ ਈਸਵੀ, ਜੰਜਾਲ ਉੱਨੀ ਸੌ ਬਾਹਠ ਈਸਵੀ, ਗਲੀ ਗੁਆਂਢ ਉੱਨੀ ਸੌ ਅੱਸੀ ਈਸਵੀ। ਉਸ ਤੋਂ ਬਾਅਦ ਆਲੋਚਨਾ ਦੀ ਗੱਲ ਕਰਦੇ ਹਾਂ। ਪੰਜਾਬੀ ਸਾਹਿਤ ਦੀ ਜਾਣ ਪਛਾਣ ਉੱਨੀ ਸੌ ਇਕਤਾਲੀ ਈਸਵੀ, ਸਾਡੇ ਨਾਵਲਕਾਰ ਉੱਨੀ ਸੌ ਇਕਵੰਜਾ ਈਸਵੀ, ਭਾਈ ਵੀਰ ਸਿੰਘ ਉੱਨੀ ਸੌ ਬਵੰਜਾ ਈਸਵੀ, ਪੰਜਾਬੀ ਸਾਹਿਤ ਦਾ ਇਤਿਹਾਸ ਉੱਨੀ ਸੌ ਤਰਵੰਜਾ ਈਸਵੀ, ਸਾਹਿਤ ਸਮਾਚਾਰ ਉੱਨੀ ਸੌ ਸਤਵੰਜਾ ਈਸਵੀ, ਆਲੋਚਨਾ ਵਿਸਥਾਰ ਉੱਨੀ ਸੌ ਚੁਰਾਸੀ ਈਸਵੀ ਅਤੇ ਮੋਹਨ ਸਿੰਘ ਉੱਨੀ ਸੌ ਬਿਆਸੀ ਈਸਵੀ। ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਜਿਹੜੇ ਆ ਕਵਿਤਾ ਆਲੋਚਨਾ ਦੀ ਪੁਸਤਕ ਦਾ ਨਾਮ ਦੇ ਕੇ ਪੁੱਛ ਲੈਂਦੇ ਆ ਕਿ ਕਿਹਦੀਆਂ ਇਹ, ਸੋ ਇਹ ਧਿਆਨ ਨਾਲ ਯਾਦ ਕਰ ਲੈਣਾ। ਉਸ ਤੋਂ ਬਾਅਦ ਜੀਵਨੀ ਜਿਹੜੀ ਹੈ, ਇਹਨਾਂ ਨੂੰ ਉੱਨੀ ਸੌ ਪਚਵੰ ਸੋਰੀ ਉੱਨੀ ਸੌ ਪਚਾਨਵੇਂ ਈਸਵੀ ਵਿੱਚ ਸਾਹਿਤਕ ਸਵੈ ਜੀਵਨੀ ਲਿਖੀ ਅਤੇ ਇਹ ਪਬਲੀਕੇਸ਼ਨ ਬਿਊਰੋ ਪੰਜਾਬ ਯੂਨੀਵਰਸਿਟੀ ਪਟਿਆਲਾ ਨੇ ਜਿਹੜੀ ਹੈ ਛਾਪੀ ਸੀ। ਉਸ ਤੋਂ ਬਾਅਦ ਗੱਲ ਕਰਦੇ ਹਾਂ ਇਹਨਾਂ ਦੇ ਸਨਮਾਨਾਂ ਦੀ। ਸਨਮਾਨ ਮਿਲਿਆ ਉਹਨਾਂ ਨੂੰ ਉੱਨੀ ਸੌ ਅਠੱਤਰ ਈਸਵੀ ਵਿੱਚ ਸਾਹਿਤ ਸ਼੍ਰੀ ਅਵਾਰਡ ਆਫ ਭਾਰਤੀ ਭਾਸ਼ਾ ਸੰਗਮ। ਉਸ ਤੋਂ ਬਾਅਦ ਉੱਨੀ ਸੌ ਅੱਸੀ ਈਸਵੀ ਵਿੱਚ ਪੰਜਾਬੀ ਸਾਹਿਤ ਅਕਾਦਮੀ Silver Jubilee Robe of Honour ਦਾ, ਉੱਨੀ ਸੌ ਅੱਸੀ ਈਸਵੀ ਵਿੱਚ Rotary International Award of disti Distinguished Literary Contribution ਦਾ। ਉਸ ਤੋਂ ਬਾਅਦ ਉੱਨੀ ਸੌ ਇਕਿਆਸੀ ਵਿੱਚ ਪੰਜਾਬੀ ਆਰਟ ਕੌਂਸਲ ਅਵਾਰਡ, ਉੱਨੀ ਸੌ ਇਕਿਆਸੀ ਈਸਵੀ ਵਿੱਚ ਪੰਜਾਬੀ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਸਾਹਿਤਕਾਰ ਅਵਾਰਡ। ਇਹ ਯਾਦ ਰੱਖ ਲੈਣਾ, ਇਹ ਪੁੱਛ ਲੈਂਦੇ ਆ। ਉੱਨੀ ਸੌ ਬਿਆਸੀ ਈਸਵੀ ਫਿਕਸ਼ਨ ਪੰਜਾਬੀ ਅਵਾਰਡ, ਉੱਨੀ ਸੌ ਤਿਰਾਸੀ ਈਸਵੀ ਵਿੱਚ ਵਿਸ਼ਵ ਪੰਜਾਬੀ ਸੰਮੇਲਨ ਗੋਲਡ ਮੈਡਲ ਅਵਾਰਡ, ਉੱਨੀ ਸੌ ਪਚਾਸੀ ਈਸਵੀ ਸਰਬੋਤਮ ਸਨਮਾਨ ਫੈਲੋਸ਼ਿਪ ਪੰਜਾਬੀ ਸਾਹਿਤ ਅਕਾਦਮੀ। ਉਸ ਤੋਂ ਬਾਅਦ ਸਲਾਹਕਾਰ ਮੈਂਬਰ ਐਗਜ਼ੀਕੈਕ ਸੋਰੀ ਐਗਜ਼ੈਕਟਿਵ ਬੋਰਡ ਭਾਰਤੀ ਸਾਹਿਤ ਅਕਾਦਮੀ ਨਵੀਂ ਦਿੱਲੀ। ਉਸ ਤੋਂ ਬਾਅਦ ਮੀਤ ਪ੍ਰਧਾਨ ਭਾਰਤੀ ਭਾਸ਼ਾ ਸੰਗਮ ਨਵੀਂ ਦਿੱਲੀ। ਉਸ ਤੋਂ ਬਾਅਦ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ। ਗੱਲ ਕਰਦੇ ਹਾਂ ਅਨੁਵਾਦਾਂ ਦੀ। ਅਨੁਵਾਦ ਇਹਨਾਂ ਨੇ ਕੀਤਾ ਖਲੀਲ ਜਿਬਰਾਨ ਦੀ ਪੁਸਤਕ ਦਾ ਪ੍ਰੋਫਟ ਦਾ ਦਾ ਪੈਗੰਬਰ ਸਿਰਲੇਖ ਹੇਠ ਪੰਜਾਬੀ ਵਿੱਚ ਅਨੁਵਾਦ ਕੀਤਾ ਅਤੇ ਐਡਵਿਨ ਮਿਊਰ ਦੀ ਪੁਸਤਕ The Structure of the Novel ਦਾ ਉਪਨਿਆਸ ਦੀ ਬਣਤਰ ਸਿਰਲੇਖ ਹੇਠ ਅਨੁਵਾਦ ਕੀਤਾ। ਹੁਣ ਗੱਲ ਕਰਦੇ ਹਾਂ ਇਹਨਾਂ ਦੇ ਕੁਛ ਨਾਵਲਾਂ ਦੇ ਵਿਸ਼ਿਆਂ ਦੀ, ਜਿਹਦੇ ਵਿੱਚ ਪਿਓ ਪੁੱਤਰ ਆ ਜਿਹੜਾ ਉੱਨੀ ਸੌ ਛਿਆਲੀ ਈਸਵੀ ਵਿੱਚ ਲਿਖਿਆ। ਇਹ ਯਥਾਰਥਵਾਦੀ ਨਾਵਲ ਆ ਅਤੇ ਇਹਦੇ ਨਾਲ ਇਹਨਾਂ ਨੂੰ ਪ੍ਰਸਿੱਧੀ ਮਿਲੀ। ਇਹਦੇ ਵਿੱਚ ਮੁੱਢਲੀ ਵੀਹਵੀਂ ਸਦੀ ਦੇ ਅੰਮ੍ਰਿਤਸਰ ਸ਼ਹਿਰ ਦੀਆਂ ਰਾਜਸੀ, ਸਮਾਜਿਕ, ਸੱਭਿਆਚਾਰਕ ਗਤੀਵਿਧੀਆਂ ਦਾ ਵਰਣਨ ਕੀਤਾ ਹੈ। ਭਾਸ਼ਾ ਇਹਦੇ ਵਿੱਚ ਸਰਲ, ਠੇਠ ਅਤੇ ਟਕਸਾਲੀ ਆ। ਇਹਦੇ ਵਿੱਚ ਨਾਮਧਾਰੀ ਲਹਿਰ, ਸਿੰਘ ਸਭਾ ਲਹਿਰ ਅਤੇ ਕਾਮਾਗਾਟਾ ਮਾਰੂ ਦੇ ਸਾਕੇ ਦੀਆਂ ਧੁਨੀਆਂ ਗੂੰਜਦੀਆਂ ਹਨ। ਪ੍ਰਿੰਸੀਪਲ ਜੋਧ ਸਿੰਘ ਨੇ ਕਿਹਾ ਸੀ ਕਿ ਇਹ ਨਾਵਲ ਪੰਜਾਬੀ ਸਾਹਿਤ 'ਚ ਮਾਰਕੇ ਦੀ ਕਿਰਤ ਹੈ ਅਤੇ ਇਸ ਨਾਲ ਪੰਜਾਬੀ ਸਾਹਿਤ ਦੀ ਪਹਿਲੀ ਕਤਾਰ ਵਿੱਚ ਤਾਂ ਨਹੀਂ ਵਿੱਚ ਤਾਂ ਨਹੀਂ ਤਾਂ ਨਜ਼ਦੀਕ ਜ਼ਰੂਰ ਆ ਗਿਆ। ਕਹਿੰਦੇ ਪੰਜਾਬੀ ਸਾਹਿਤ ਦੀ ਪਹਿਲੀ ਕਤਾਰ ਵਿੱਚ ਤਾਂ ਨਹੀਂ ਕਹਿ ਸਕਦੇ, ਪਰ ਇਹ ਨਜ਼ਦੀਕ, ਪੰਜਾਬੀ ਸਾਹਿਤ ਦੀ ਕਤਾਰ ਦੇ ਨਜ਼ਦੀਕ ਜ਼ਰੂਰ ਆ ਗਿਆ ਇਹ ਨਾਵਲ ਨਾਲ। ਇਹਦੇ 'ਚ ਪਾਤਰ ਸੀ ਹੀਰਾ ਸਿੰਘ ਮੁੱਖ ਪਾਤਰ ਆ, ਪ੍ਰਤਾਪ ਕੌਰ ਉਹਦੀ ਧੀ ਆ ਅਤੇ ਭਾਸ਼ਾ ਵਿਭਾਗ ਨੇ ਇਹਨੂੰ ਦੋ ਭਾਗਾਂ ਵਿੱਚ ਛਾਪਿਆ। ਦੂਜੇ ਭਾਗ ਦਾ ਨਾਂ ਸਿੱਲ ਅਲੂਣੀ ਸੀ। ਨੰਬਰ ਦੋ 'ਤੇ ਹੈਗਾ ਰੰਗ ਮਹਿਲ, ਉੱਨੀ ਸੌ ਪੰਜਾਹ ਈਸਵੀ ਵਿੱਚ ਲਿਖਿਆ। ਇਹਦੇ ਵਿੱਚ ਅੰਮ੍ਰਿਤਸਰ ਸ਼ਹਿਰ ਨੂੰ ਇੱਕ ਪ੍ਰਮੁੱਖ ਪਾਤਰ ਦੇ ਰੂਪ ਵਿੱਚ ਪੇਸ਼ ਕੀਤਾ। ਉਹਨੇ ਸਮਿਅਕ ਰਾਜਸੀ ਘਟਨਾਵਾਂ ਦਾ ਵਰਣਨ ਇਹਦੇ ਵਿੱਚ ਬੜੀ ਸੂਝ ਨਾਲ ਕੀਤਾ ਹੈ। ਉਸ ਤੋਂ ਬਾਅਦ ਜੱਗ ਬੀਤੀ ਉੱਨੀ ਸੌ ਚੁਰੰਜਾ ਈਸਵੀ ਅਤੇ ਸਿੱਲ ਅਲੂਣੀ ਉੱਨੀ ਸੌ ਬਾਹਠ ਈਸਵੀ। ਇਹਦੇ ਵਿੱਚ ਮੁੱਢਲੇ ਜੀਵਨ ਦੀਆਂ ਯਾਦਾਂ ਨੂੰ ਕਲਾਤਮਿਕ ਵਿਧੀ ਦੁਆਰਾ ਪੇਸ਼ ਕੀਤਾ।
ਉਸ ਤੋਂ ਬਾਅਦ ਗੱਲ ਕਰਦੇ ਹਾਂ ਦੀਨ ਦੁਨੀਆ ਦੀਨ ਤੇ ਦੁਨੀਆ ਉੱਨੀ ਸੌ ਇਕਵੰਜਾ ਈਸਵੀ ਵਿੱਚ। ਇਹਦੇ ਵਿੱਚ ਉੱਨੀ ਸੌ ਸੰਤਾਲੀ ਦੇ ਫਸਾਦਾਂ ਦੀ ਪੇਸ਼ਕਾਰੀ ਕੀਤੀ ਹੈ ਤੇ ਘਟਨਾ ਸਥਾਨ ਕਿਹੜਾ ਸੀਗਾ? ਅਣਵੰਡੇ ਪੰਜਾਬ ਦੀ ਰਾਜਧਾਨੀ ਲਾਹੌਰ। ਜਦੋਂ ਪੰਜਾਬ ਦੀ ਵੰਡ ਨਹੀਂ ਹੋਈ ਸੀ, ਉਦੋਂ ਦੀ ਜਿਹੜੀ ਰਾਜਧਾਨੀ ਲਾਹੌਰ ਸੀ, ਉਹਦਾ ਵਰਣਨ ਹੈ। ਤੇ ਦਿਲ ਦਰਿਆ ਜਿਹੜਾ, ਇਹਦੇ ਵਿੱਚ ਉੱਨੀ ਸੌ ਸੰਤਾਲੀ ਦੇ ਫਸਾਦਾਂ ਦੀ ਪੇਸ਼ਕਾਰੀ ਕੀਤੀ ਹੈ ਤੇ ਇਹ ਨਾਵਲ ਦਾ ਘਟਨਾ ਸਥਾਨ ਜਿਹੜਾ ਹੈ ਭਾਰਤ ਦੀ ਰਾਜਧਾਨੀ ਦਿੱਲੀ ਹੈ। ਇਹਦੇ ਵਿੱਚ ਮਹਾਤਮਾ ਗਾਂਧੀ ਦੀ ਹੱਤਿਆ ਕਰਨ ਨਾਲ ਸੰਬੰਧਿਤ ਪ੍ਰਤੀਗਾਮੀ ਸ਼ਕਤੀਆਂ ਦਾ ਜਿਹੜਾ ਵਰਣਨ ਆ, ਉਹਦੇ ਵਿੱਚ ਕੀਤਾ ਗਿਆ ਹੈ। ਉਸ ਤੋਂ ਬਾਅਦ ਨੀਲੀ ਵਾਰ ਹੈ, ਸਭ ਤੋਂ ਉਤਕ੍ਰਿਸ਼ਟ ਰਚਨਾ ਮੰਨਿਆ ਗਿਆ ਹੈ। ਇਹਦੇ ਵਿੱਚ ਉਹਨੇ ਪੱਛਮੀ ਪੰਜਾਬੀ ਪੰਜਾਬ ਵਿੱਚ ਵਸਣ ਵਾਲੇ ਜਾਂਗਲੀ ਕਬੀਲੇ ਦੇ ਲੋਕਾਂ ਨੂੰ ਆਪਣੇ ਨਾਵਲ ਵਿੱਚ ਪੇਸ਼ ਕੀਤਾ। ਇਹ ਇੱਕ ਆਂਚਲਿਕ ਰਚਨਾ ਹੈ ਤੇ ਇਸ ਵਿੱਚ ਬਾਹਰ ਦੇ ਰਹਿਣ ਵਾਲੇ ਲੋਕਾਂ ਦੇ ਸੱਭਿਆਚਾਰ ਨੂੰ ਯਥਾਰਥਵਾਦੀ ਵਿਧੀ ਦੁਆਰਾ ਪੇਸ਼ ਕੀਤਾ ਹੈ। ਧੰਨਵਾਦ ਸਭ ਦਾ। ਇਹ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ।